ਸਤਿ ਸ਼੍ਰੀ ਅਕਾਲ। Parveen phulkari house ਦੇ ਵਿੱਚ ਇੱਕ ਵਾਰ ਫੇਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਸੋ ਮੈਂ ਮਨਪ੍ਰੀਤ ਕੌਰ ਪੱਟੀ ਅੱਜ ਫੇਰ ਤੋਂ YouTube ਦੀ ਵੀਡੀਓ ਲੈ ਕੇ ਤੁਹਾਡੇ ਸਾਰਿਆਂ ਦੇ ਨਾਲ ਹਾਜ਼ਰ ਹਾਂ। ਸੋ ਅੱਜ ਦੀ ਵੀਡੀਓ ਬਹੁਤ ਖਾਸ ਆ। ਮੈਂ ਪਿਛਲੀ ਵੀਡੀਓ ਦੇ ਵਿੱਚ ਜਿਹੜੇ ਬਰਾਊਨ ਕਲਰ ਦੇ ਬਾਗ ਦਿਖਾਏ ਸੀ, ਅੱਜ ਦੀ ਵੀਡੀਓ ਮੈਂ ਤੁਹਾਨੂੰ ਜਿਹੜੇ ਰੈੱਡ ਤੇ ਮੈਰੂਨ ਕਲਰ ਦੇ ਬਾਗ ਹੋਣਗੇ, ਤਿੰਨ ਕੀ ਪੀਸਿਸ ਹੋਣਗੇ। ਸੋ ਵੀਡੀਓ ਅੰਤ ਤੱਕ ਵੇਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਜ਼ਰੂਰੀ ਆ ਕਿਉਂਕਿ ਤੁਸੀਂ ਸਾਨੂੰ ਦੱਸਿਓ ਕਿ ਅਸੀਂ ਕਿੱਦਾਂ ਦਾ ਕੰਮ ਕਰ ਰਹੇ ਹਾਂ। Parveen phulkari house ਪਿਛਲੇ 9 ਸਾਲ ਤੋਂ ਹੱਥ ਦੇ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਹੋਰ ਵੀ ਬਹੁਤ ਸਾਰੀਆਂ ਰਵਾਇਤੀ ਚੀਜ਼ਾਂ 'ਤੇ ਕੰਮ ਕਰ ਰਿਹਾ। ਤੁਸੀਂ ਖਰੀਦ ਵੀ ਸਕਦੇ ਹੋ। ਖਰੀਦਣ ਦੇ ਲਈ ਸਾਡੇ ਨੰਬਰਸ ਹੈਗੇ ਆ 8054621977, 950 120 5488 ਅਤੇ ਸਾਡਾ ਪਤਾ ਹੈਗਾ ਜੀ Parveen phulkari house, M636/12, Lahore road, Patti, ਜ਼ਿਲ੍ਹਾ ਸਾਡਾ ਤਰਨਤਾਰਨ, ਸ਼ਹਿਰ ਪੱਟੀ ਆ। ਤੁਸੀਂ ਆ ਕੇ ਵੀ ਖਰੀਦ ਸਕਦੇ ਹੋ। ਸੋ ਅੱਜ ਦੇ ਬਾਗ ਜਿੰਨੇ ਵੀ ਮੈਂ ਵਿਖਾਊਂਗੀ ਖੱਦਰ 'ਤੇ ਹੋਣਗੇ, 2.5 ਮੀਟਰ ਲੰਬੇ ਅਤੇ 1.5 ਮੀਟਰ ਚੌੜੇ, ਅਤੇ ਓਬਵੀਅਸਲੀ ਇਹ ਥੋੜ੍ਹੇ ਜਿਹੇ ਕੋਸਟਲੀ ਹੁੰਦੇ ਆ, 15, 16, 17 ਹਜ਼ਾਰ ਦੀ ਰੇਂਜ ਤੋਂ ਸਟਾਰਟ ਹੋ ਜਾਂਦੇ ਆ, ਕਿਉਂਕਿ ਸਾਡੇ ਬਾਗਾਂ ਨੂੰ ਅਸੀਂ ਸੂਈ ਦੇ ਨਾਲ ਕੱਢਦੇ ਹਾਂ ਅਤੇ ਫਰੇਮ ਦੇ ਨਾਲ, ਪੁਰਾਣੇ ਤਰੀਕੇ ਦੇ ਨਾਲ। ਸਾਡੇ ਬਾਗਾਂ ਨੂੰ ਘੱਟੋ ਘੱਟ 3 ਮਹੀਨੇ, 2.5 ਮਹੀਨੇ, ਕਈ ਵਾਰ ਕਈਆਂ ਨੂੰ 4-5 ਮਹੀਨੇ ਵੀ ਜਿਹੜੇ ਆ ਲੱਗ ਜਾਂਦੇ ਆ। ਸਾਡੀ ਕੋਸ਼ਿਸ਼ ਹੁੰਦੀ ਆ ਕਿ ਇਹਨਾਂ ਨੂੰ ਇੱਕ ਅਗਰ ਸਾਡੇ ਭਾਵੇਂ ਥੋੜ੍ਹੇ ਪੀਸ ਸੇਲ ਹੋਣ ਪਰ ਕੁਆਲਿਟੀ ਬੇਸ ਹੋਣ, ਅਤੇ ਤੁਸੀਂ ਹਰ ਘਰ ਬਾਗ ਫੁਲਕਾਰੀਆਂ ਜ਼ਰੂਰ ਖਰੀਦੋ। ਇਹ ਮੇਰੀ ਬੇਨਤੀ ਵੀ ਆ, ਕਿਉਂਕਿ ਇਹ ਆਰਟ ਜਿਹੜਾ ਹੈ ਇਹ ਖਤਮ ਹੁੰਦਾ ਜਾਂਦਾ। ਸੋ ਹੋਰ ਵੀ ਲੋਕਾਂ ਤੱਕ ਜਿਹੜਾ ਇਹ ਕੰਮ ਮਿਲੇ ਅਤੇ ਹੋਰ ਵੀ ਲੋਕਾਂ ਤੱਕ ਇਹ ਜਿਹੜੇ ਆ ਇਹ ਫੁਲਕਾਰੀ ਨੂੰ ਜਿਹੜਾ ਪ੍ਰਫੁੱਲਤ ਹੋਵੇ। ਸੋ ਹਜੇ ਅਸੀਂ ਕੈਨੇਡਾ ਹੀ ਆ, ਤੁਸੀਂ ਸਾਨੂੰ ਮਿਲ ਸਕਦੇ ਹੋ। ਅਸੀਂ 5 ਅਕਤੂਬਰ ਤੱਕ ਜਿਹੜੇ ਆ ਕੈਨੇਡਾ ਦੇ ਵਿੱਚ ਹੀ ਹੈਗੇ ਆ, ਤੁਸੀਂ ਸਾਨੂੰ ਮਿਲ ਸਕਦੇ ਹੋ। ਕੈਨੇਡਾ ਦੇ ਲਈ ਨੰਬਰ ਹੈਗਾ ਜੀ ਸਾਡਾ 9653242338। ਗੁਰਸੇਵਕ ਸਿੰਘ ਦੇ ਨਾਲ ਤੁਸੀਂ ਕੰਸਰਨ ਕਰ ਸਕਦੇ ਹੋ। ਸਭ ਤੋਂ ਪਹਿਲਾ ਬਾਗ ਜਿਹੜਾ ਮੈਂ ਤੁਹਾਨੂੰ ਵਿਖਾ ਰਹੀ ਹਾਂ, ਇਹਨੂੰ ਮੈਂ ਕਰੋਸ਼ੀਆ ਕਰਾਇਆ, ਇਹਨੂੰ ਡਿਸਪੈਚ ਕਰਨ ਲਈ ਰੈਡੀ ਹੈਗਾ ਜੀ। ਆ ਤੁਸੀਂ ਵੇਖ ਸਕਦੇ ਹੋ, ਇਹਨੂੰ ਮੈਂ ਕਰੋਸ਼ੀਆ ਕਰਾਇਆ। ਮਸਟਰਡ ਕਲਰ, ਇਹ ਰੈੱਡ ਕਲਰ ਦਾ ਬਾਗ ਹੈ, ਮੈਰੂਨ ਕਲਰ ਦਾ, ਅਤੇ ਇਹਨੂੰ ਮਸਟਰਡ ਕਲਰ, ਮਹਿੰਦੀ ਕਲਰ, ਔਰੇਂਜ ਕਲਰ ਅਤੇ ਮਜੰਟਾ ਕਲਰ ਦੇ ਨਾਲ ਮੈਂ ਕੱਢਿਆ ਹੋਇਆ। ਸਾਰਿਆਂ ਨੇ ਬਹੁਤ ਪਸੰਦ ਕੀਤਾ ਸੀ ਮੇਰਾ ਇਹ ਬਾਗ। ਮੈਂ ਇੰਸਟਾਗ੍ਰਾਮ 'ਤੇ ਜਦੋਂ ਰੀਲ ਅਪਲੋਡ ਕੀਤੀ ਸੀ। ਇਹ ਤੁਸੀਂ ਖਰੀਦ ਸਕਦੇ ਹੋ, ਪਿੱਛੋਂ ਵੀ ਵੇਖ ਸਕਦੇ ਹੋ ਇਹ ਬਾਗ। ਇਹ 2.5 ਮੀਟਰ ਲੰਬਾ, 1.5 ਮੀਟਰ ਚੌੜਾ ਖੱਦਰ 'ਤੇ ਬਣਿਆ ਹੋਇਆ ਬਾਗ ਹੈਗਾ। ਉਮੀਦ ਹੈ ਤੁਹਾਨੂੰ ਸਾਰਾ ਨਜ਼ਰ ਆਉਂਦਾ ਹੋਊਗਾ। ਸੋ ਇਹ ਬਾਗ ਆਪਣੇ ਕੋਲ ਅਵੇਲੇਬਲ ਹੈਗਾ। ਇਹਦੇ ਨਾਲ ਦਾ ਇੱਕ ਮੇਰੇ ਕੋਲ ਮਸਟਰਡ ਕਲਰ ਦੇ ਵਿੱਚ ਵੀ ਸੇਮ ਬਾਗ ਅਵੇਲੇਬਲ ਹੈਗਾ। ਹੋ ਸਕਦਾ ਮੈਂ ਕਿਸੇ ਵੀਡੀਓ 'ਚ ਤੁਹਾਨੂੰ ਦਿਖਾ ਦਾਂ ਜੇ ਉਹ ਆਊਟ ਆਫ ਸਟਾਕ ਨਾ ਜਾਵੇ, ਅਤੇ ਜੇ ਆਊਟ ਆਫ ਸਟਾਕ ਚਲੇ ਜਾਂਦਾ ਫਿਰ ਤੁਸੀਂ ਇੰਸਟਾਗ੍ਰਾਮ Phulkari house ਕਰਕੇ ਹੈਗਾ, ਉਹਦੇ 'ਤੇ ਵੀਡੀਓ ਜ਼ਰੂਰ ਚੈੱਕ ਕਰ ਲਿਓ।
ਸੋ ਇਹ ਵੇਖ ਸਕਦੇ ਹੋ, ਇਹ ਬਾਗ ਆਪਣੇ ਕੋਲ ਅਵੇਲੇਬਲ ਹੈਗਾ, ਪਿੱਛੋਂ ਵੀ ਵੇਖ ਸਕਦੇ ਹੋ। ਸੋ ਇਹ ਪਹਿਲਾ ਬਾਗ ਆ ਜਿਹੜਾ ਮੈਰੂਨ ਕਲਰ ਦੇ ਵਿੱਚ ਅਵੇਲੇਬਲ ਹੈਗਾ। ਬੁਕਿੰਗ ਪਲੀਜ਼ ਇਹਦੀ ਨਾਲ ਦੀ ਨਾਲ ਹੀ ਕਰਵਾ ਲਿਆ ਕਰੋ, ਬਾਅਦ ਵਿੱਚ ਤੁਸੀਂ ਜਦੋਂ ਬੁਕਿੰਗ ਲੇਟ ਕਰਾਉਂਦੇ ਹੋ ਫਿਰ ਇਹਨਾਂ ਨੂੰ 2-2 3-3 ਮਹੀਨੇ ਲੱਗ ਜਾਂਦੇ ਆ। ਅਸੀਂ ਮਸ਼ੀਨ ਮੇਡ ਕੁਛ ਨਹੀਂ ਬਣਾਉਂਦੇ ਜੀ, ਅੱਗੋਂ ਪਿੱਛੋਂ ਸਾਡਾ ਪੁਰਾਣੇ ਤਰੀਕੇ ਨਾਲ ਅਸੀਂ ਕਢਾਈ ਕਰਦੇ ਹਾਂ। ਸੋ ਸਾਡੀ ਚੀਜ਼ ਨੂੰ ਟਾਈਮ ਲੱਗਦਾ। ਬਹੁਤ ਸਾਰੇ ਜਾਣੇ ਤੁਹਾਨੂੰ ਕਹਿ ਦਿੰਦੇ ਆ ਛੇਤੀ ਬਣ ਜਾਂਦਾ, ਇਹ ਕੋਈ ਛੇਤੀ ਨਹੀਂ ਬਣਦਾ ਜੀ, ਇਹ ਘੱਟੋ ਘੱਟ 2-2.5 ਮਹੀਨੇ 3 ਮਹੀਨੇ ਇੱਕ ਚੀਜ਼ ਨੂੰ ਜਿਹੜੀ ਆ ਲੈ ਜਾਂਦੇ ਆ। ਸੋ ਅਗਲਾ ਬਾਗ ਇਹ ਵੀ ਮੈਂ ਤੁਹਾਨੂੰ ਦਿਖਾ ਦਾਂ। ਇਹ ਵੀ ਮੈਨੂੰ ਲੱਗਦਾ ਮੈਂ ਕਿਸੇ ਵੀਡੀਓ 'ਚ ਇਹ ਦਿਖਾਇਆ ਹੋਊਗਾ, ਪਰ ਅੱਜ ਮੈਂ ਤੁਹਾਨੂੰ ਫੇਰ ਤੋਂ ਦਿਖਾ ਰਹੀ ਹਾਂ। ਰੈੱਡ ਸੂਏ ਕਲਰ ਦੇ ਉੱਤੇ ਮੈਂ ਤਿਆਰ ਕੀਤਾ ਹੋਇਆ, ਤੁਸੀਂ ਵੇਖ ਸਕਦੇ ਹੋ। ਇਹ ਪਿੱਛੋਂ ਵੀ ਵੇਖ ਸਕਦੇ ਹੋ। ਸਾਡੀ ਲੋਕੇਸ਼ਨ ਦੀ ਵੀਡੀਓ ਇੰਸਟਾਗ੍ਰਾਮ ਤੇ ਵੀ ਹੈਗੀ ਆ ਤੇ ਫੇਸਬੁੱਕ ਤੇ ਵੀ ਹੈਗੀ ਆ ਤੇ YouTube channel ਤੇ ਵੀ। ਸ਼ਾਰਟ ਦੇ ਵਿੱਚ ਜਾ ਕੇ ਲੋਕੇਸ਼ਨ ਦੀ ਵੀਡੀਓ ਹੈਗੀ ਆ Parveen phulkari house ਦੀ। ਤੁਸੀਂ ਵਾਇਆ ਹਰੀਕੇ ਵੀ ਆ ਸਕਦੇ ਹੋ, ਵਾਇਆ ਅੰਮ੍ਰਿਤਸਰ ਵੀ ਆ ਸਕਦੇ ਹੋ, ਪੱਟੀ ਆਓਗੇ ਤੇ ਪੱਟੀਓਂ ਖਰੀਦ ਸਕਦੇ ਹੋ। ਸੋ ਇਹ ਵੇਖ ਸਕਦੇ ਹੋ। ਸੋ ਇਹ ਹੱਥ ਦਾ ਬਣਿਆ ਬਾਗ ਹੈਗਾ, ਇਹ ਵੀ ਹੱਥ ਦੀ ਕਢਾਈ ਦੇ ਨਾਲ। ਆਪਣੇ ਕੋਲ ਕੋਈ ਚੀਜ਼ ਮਸ਼ੀਨ ਮੇਡ ਨਹੀਂ ਹੁੰਦੀ। ਸੋ ਕੋਈ ਵੀ ਉਸ ਕੰਸੈਪਟ ਨਾਲ ਨਾ ਆਵੇ ਕਿ ਬਹੁਤ ਸਸਤੀ ਚੀਜ਼ ਹੁੰਦੀ ਆ 500 ਹਜ਼ਾਰ ਵਾਲੀ, ਉਹ ਚੀਜ਼ਾਂ ਨਹੀਂ ਸਾਡੇ ਕੋਲ ਹੁੰਦੀਆਂ। ਸਾਡੇ ਕੋਲ ਮਹਿੰਗੇ ਬਾਗ ਹੁੰਦੇ ਆ, ਕਿਉਂਕਿ ਇਹਨਾਂ ਨੂੰ 3-3 4-4 ਮਹੀਨੇ ਕੱਢਣ 'ਤੇ ਲੱਗ ਜਾਂਦੇ ਆ। ਫਿਰ ਖੱਦਰ ਅਸੀਂ ਓਰੀਜਨਲ ਲਾਉਂਦੇ ਆ, ਰੇਸ਼ਮ ਦੇ ਤੰਦ ਦੇ ਰੇਸ਼ਮ ਵੀ ਜਿਹੜਾ ਉਹ ਓਰੀਜਨਲ ਲਾਉਂਦੇ ਆ। ਸੋ ਪੂਰੀ ਓਰੀਜਨਲ ਚੀਜ਼ ਤੁਹਾਡੇ ਤੱਕ ਪਹੁੰਚਦੀ ਆ। ਸੋ ਇਹ ਪ੍ਰੋਬਲਮ ਆ, ਇਹ ਪਿੱਛੋਂ ਵੇਖ ਸਕਦੇ ਹੋ, ਇਸ ਕਰਕੇ ਇਹਦੀ ਕੋਸਟਿੰਗ ਜ਼ਿਆਦਾ ਹੋ ਜਾਂਦੀ ਆ। ਇਹ ਬਾਗ ਆਪਣੇ ਕੋਲ ਅਵੇਲੇਬਲ ਹੈਗਾ। ਸੋ ਇਹ ਬਾਗ ਆਪਣੇ ਕੋਲ ਅਵੇਲੇਬਲ ਹੈਗਾ, ਇਹ ਤੁਸੀਂ ਵੇਖ ਸਕਦੇ ਹੋ। ਸੋ ਇਹ ਤੁਸੀਂ ਵੇਖ ਸਕਦੇ ਹੋ, ਇਹ ਆਪਣੇ ਕੋਲ ਪੀਸ ਅਵੇਲੇਬਲ ਹੈਗਾ। ਇਹ ਦੂਸਰਾ ਮੈਰੂਨ, ਇਹ ਰੈੱਡ ਸੂਏ ਕਲਰ ਤੇ ਆ, ਪਹਿਲਾਂ ਮੈਰੂਨ ਕਲਰ ਦੇ ਬਾਗ ਤੇ ਸੀਗਾ। ਸੋ ਤੀਸਰਾ ਬਾਗ ਕਾਂਟਿਆਂ ਵਾਲਾ ਬਾਗ ਹੈਗਾ, ਇਹ ਅਵੇਲੇਬਲ ਆ। ਸੋ ਇਹ ਵੀ ਮੈਰੂਨ ਕਲਰ ਦੇ ਬੇਸ ਤੇ ਅਵੇਲੇਬਲ ਆ। ਤੁਸੀਂ ਵੇਖੋ ਕਿੰਨਾ ਸੰਘਣਾ ਕੱਢਿਆ ਹੋਇਆ। ਸੋ ਪਿੱਛੋਂ ਵੀ ਵੇਖ ਸਕਦੇ ਹੋ, ਸਾਰਾ ਹੱਥ ਦਾ ਬਾਗ ਹੈਗਾ ਜੀ।
ਗੰਢਾਂ ਤੋਂ ਪਤਾ ਲੱਗ ਜਾਂਦਾ। ਮੈਂ ਪਿੱਛੋਂ ਹਰ ਬਾਗ ਹੀ ਦਿਖਾਉਂਦੀ ਹਾਂ ਕਿਉਂਕਿ ਤੁਹਾਨੂੰ ਪਤਾ ਲੱਗ ਜੇ ਕਿ ਇਹ ਹੈਂਡਮੇਡ ਆ, ਮਸ਼ੀਨ ਮੇਡ ਨਹੀਂ ਹੈਗੇ। ਸੋ ਇਹਨਾਂ ਮੈਂ ਵੀਡੀਓਜ਼ ਪੂਰੀਆਂ ਬਣਾਉਣ ਦਾ ਮਕਸਦ ਹੀ ਇਹ ਹੁੰਦਾ ਕਿ ਅਸੀਂ ਤੁਹਾਨੂੰ ਵਿਖਾਈਏ ਕਿ ਹੈਂਡਮੇਡ ਆ, ਅਸੀਂ ਉਹ ਨਹੀਂ ਕੰਮ ਕਰਦੇ। ਤੁਹਾਨੂੰ ਮੈਂ ਹਰ ਵੀਡੀਓ ਦੇ ਵਿੱਚ ਹੀ ਕਹਿੰਦੀ ਹਾਂ ਕਿ ਸਾਡਾ ਫਰੇਮ ਦੇ ਨਾਲ, ਰੇਸ਼ਮ ਦੇ ਧਾਗੇ ਦੇ ਨਾਲ ਕੱਢਿਆ ਜਾਂਦਾ ਬਾਗ ਹੈ। ਇਹਨਾਂ ਨੂੰ ਸਮਾਂ ਲੱਗਦਾ 2, 2.5, 3 ਮਹੀਨੇ। ਮੈਂ ਹਰ ਵੀਡੀਓ ਦੇ ਵਿੱਚ ਇਸੇ ਗੱਲ ਨੂੰ ਐਕਸਪਲੇਨ ਕਰਦੀ ਹਾਂ ਕਿਉਂਕਿ ਬਹੁਤ ਸਾਰੇ ਮੇਰੇ ਤੋਂ ਨਾ ਪ੍ਰਾਈਜ਼ ਦੇ ਲਈ ਬਹੁਤ ਖਿੱਚ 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 ਕਰਦੇ ਆ ਕਿ ਇਹ ਇੰਨੇ ਦਾ, ਇਹ ਇੰਨੇ ਦਾ, ਇੰਨੇ ਦਾ। ਮੈਂ ਕਿਸੇ ਦਾ ਡਿਜ਼ਾਈਨ ਵੀ ਨਹੀਂ ਕਾਪੀ ਕਰਦੀ, ਜਿੰਨੇ ਪੁਰਾਣੇ ਡਿਜ਼ਾਈਨ ਹੁੰਦੇ ਆ ਉਹਨਾਂ 'ਤੇ ਕੰਮ ਕਰੀਦਾ। ਸੋ ਇਹ ਚੀਜ਼ਾਂ ਹੈਗੀਆਂ ਆਪਣੇ ਆਪ 'ਤੇ ਜਿਹੜੀਆਂ ਚੀਜ਼ਾਂ ਅਸੀਂ Parveen phulkari house ਪਿਛਲੇ 9 ਸਾਲ ਤੋਂ ਕੰਮ ਕਰ ਰਹੇ ਆ। ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਹੋਰ ਵੀ ਬਹੁਤ ਸਾਰੀਆਂ ਰਵਾਇਤੀ ਚੀਜ਼ਾਂ ਬਣਾਈ ਦੀਆਂ। ਤੁਸੀਂ ਜਦੋਂ ਪੱਟੀ ਆਓਗੇ, ਭਾਵੇਂ ਸਾਡੇ ਕੋਲ ਸਟਾਕ ਬਹੁਤ ਲਿਮਿਟਿਡ ਮਿਲੇ, ਪਰ ਇਹ ਹੈ ਕਿ ਸਾਡੇ ਕੋਲ ਹੱਥ ਦੀਆਂ ਚੀਜ਼ਾਂ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ। ਕੋਈ ਵੀ ਚੀਜ਼, ਇੱਕ ਵੀ ਪੀਸ ਮਸ਼ੀਨ ਮੇਡ ਨਹੀਂ ਹੋਊਗਾ। ਸੋ ਇਹ ਤੁਸੀਂ ਯਾਦ ਇਹ ਰੱਖ ਕੇ ਆਇਓ ਕਿ ਸਾਡੇ ਕੋਲ ਇਹੋ ਜਿਹੀਆਂ ਚੀਜ਼ਾਂ ਹੀ ਰਵਾਇਤੀ ਹੁੰਦੀਆਂ। ਸੋ ਇਹ ਬਾਗ ਅਵੇਲੇਬਲ ਹੈਗਾ, ਇਹ ਕਾਂਟਿਆਂ ਵਾਲਾ ਬਾਗ ਹੈ ਜੀ। ਸੋ ਇਹ ਵੇਖ ਸਕਦੇ ਹੋ। ਸੋ ਇਹ ਅਵੇਲੇਬਲ ਆ। ਸੋ ਅੰਤ ਦੇ ਵਿੱਚ ਮੇਰੀ ਫੇਰ ਇੱਕ ਵਾਰ ਬੇਨਤੀ ਹੈ ਕਿ ਸਾਡੇ ਕੋਲ ਆ ਊੜੇ ਆੜੇ ਵਾਲੇ ਝੋਲੇ ਹੁੰਦੇ ਆ, ਇਹ ਜ਼ਰੂਰ ਖਰੀਦੋ। 600 ਰੁਪਏ ਦਾ ਇਹ ਇੱਕ ਝੋਲਾ ਹੁੰਦਾ, ਖੱਦਰ ਤੇ ਬਣਿਆ ਇਹ ਝੋਲਾ ਹੁੰਦਾ। ਤੁਹਾਨੂੰ ਜਿਵੇਂ ਪਤਾ ਹੈ Parveen phulkari house ਦੇ ਵਿੱਚ ਹੱਥ ਦੇ ਬਾਗ ਫੁਲਕਾਰੀਆਂ ਸਾਰੀਆਂ ਚੀਜ਼ਾਂ ਮਿਲਦੀਆਂ, ਪਰ ਆਹ ਜਿਹੜੀ ਚੀਜ਼ ਆ ਹਰ ਘਰ ਖਰੀਦੋ। ਇਹਦੇ 'ਚ ਤੁਸੀਂ ਆਪਣੇ ਵਿਆਹ ਸ਼ਾਦੀਆਂ 'ਤੇ ਨਾਂ ਵੀ ਲਿਖਵਾ ਸਕਦੇ ਹੋ ਜਾਂ ਕਿਸ ਤਰ੍ਹਾਂ ਵੀ ਤੁਹਾਨੂੰ ਜੋ ਵੀ ਪਸੰਦ ਹੋਵੇ, ਮਤਲਬ ਗਿਫਟ ਪਰਪਜ਼ ਲਈ ਵੀ ਦੇ ਸਕਦੇ ਹੋ। 100 100 200 200 ਵਾਲਾ ਝੋਲਾ, ਸ਼ਗਨ ਪਾ ਕੇ ਲੋਈਆਂ ਵੀ ਸਾਡੇ ਕੋਲ ਜਿਹੜੀਆਂ ਅਵੇਲੇਬਲ ਹੁੰਦੀਆਂ। ਵਿਆਹ ਦੇ ਲਈ ਸਾਡੇ ਕੋਲ ਬੁਕਿੰਗ ਜਿਹੜੀਆਂ ਕਰਵਾ ਸਕਦੇ ਹੋ। ਲਾਵਾਂ ਫੇਰਿਆਂ ਦੇ ਲਈ ਖੱਦਰ ਦੇ ਸੂਟ ਵੀ ਜਿਹੜੇ ਆ ਤੁਸੀਂ ਬੁੱਕ ਕਰਵਾ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਅਵੇਲੇਬਲ ਹੁੰਦੀਆਂ। ਬਹੁਤ ਬਹੁਤ ਸ਼ੁਕਰੀਆ ਅੱਜ ਦੀ ਵੀਡੀਓ ਵੇਖਣ ਦੇ।